ਪੰਜਾਬ ਵਿੱਚ ਪੋਲਿਟਿਕਸ ਕਿੱਧਰ ਵੱਲ ਨੂੰ ਘੁੰਮ ਜਾਂਦੀ ਹੈ, ਕਦੋਂ ਘੁੰਮ ਜਾਂਦੀ ਹੈ, ਇਹ ਦੱਸਣਾ ਕਦੇ-ਕਦੇ ਔਖਾ ਹੋ ਜਾਂਦਾ। ਕਈ ਵਾਰੀ ਇਹਨੂੰ ਮੈਨੀਪੂਲੇਟ ਕਰਨਾ ਔਖਾ ਹੋ ਜਾਂਦਾ, ਪਰ ਜਦੋਂ ਘੁੰਮਦੀ ਹੈ ਤੇ ਉਸ ਵੇਲੇ ਇਹਦੀ ਗੂੰਜ ਪੂਰੇ ਭਾਰਤ ਵਿੱਚ ਪੈਂਦੀ ਹੈ। BSP ਇੱਕ ਬਹੁਤ ਹੀ ਪੁਰਾਣੀ ਪਾਰਟੀ, ਇੱਕ ਬਹੁਤ ਹੀ ਵੱਡੀ ਪਾਰਟੀ, ਔਰ ਉਸ ਦੇ ਗ੍ਰਾਫ ਦੇ ਵਿੱਚ ਦੁਬਾਰਾ ਇੱਕ ਸਪਾਈਕ ਵੇਖਣ ਨੂੰ ਮਿਲੀ ਹੈ। ਇੱਕ ਵੱਡੀ ਲੀਡ BSP ਨੂੰ, ਲੀਡ ਤਾਂ ਕਹਿ ਰਹੇ ਹਾਂ ਕਿਉਂਕਿ ਇੱਕ ਵੱਡੇ ਗਿਣਤੀ ਦੇ ਲੋਕ ਜਿਹੜੇ ਨੇ ਉਹ BSP ਦੇ ਨਾਲ ਦੁਬਾਰਾ ਜੁੜੇ ਨੇ। BSP ਨੂੰ ਇੱਕ ਵੱਡਾ ਹੁੰਗਾਰਾ ਮਿਲਿਆ, ਖਾਸ ਤੌਰ ਦੇ ਉੱਤੇ ਮਾਝੇ ਖੇਤਰ ਦੇ ਵਿੱਚ। ਅੱਜ ਸਾਡੇ ਨਾਲ BSP ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਜੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਮੌਜੂਦਾ ਸਮੀਕਰਨ ਕੀ ਨੇ ਪੋਲਿਟਿਕਸ ਦੇ ਔਰ ਕੀ ਫਾਇਦਾ ਇਸ ਵੇਲੇ BSP ਨੂੰ ਪਹੁੰਚਿਆ। ਕਰੀਮਪੁਰੀ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬ ਵਾਸੀਆਂ ਨੂੰ ਔਰ ਆਪਣੇ ਚੈਨਲ ਨੂੰ ਵੀ।
ਜੀ, ਸਤਿ ਸ਼੍ਰੀ ਅਕਾਲ। ਕਰੀਮਪੁਰੀ ਜੀ, ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਕਿ BSP ਦੇ ਖੇਮੇ 'ਚ ਕਹਿੰਦੇ ਦੁਬਾਰਾ ਲੋਕ ਜੁੜੇ ਨੇ ਔਰ ਵੱਡੀ ਗਿਣਤੀ 'ਚ ਜੁੜੇ ਨੇ। ਇੱਥੋਂ ਹੀ ਸ਼ੁਰੂ ਕਰਦੇ ਹਾਂ ਕਿ ਕੀ ਫਾਇਦਾ ਅੱਜ ਪਹੁੰਚਿਆ BSP ਨੂੰ?
BSP ਨੇ ਪੰਜਾਬ ਸੰਭਾਲੋ ਮੁਹਿੰਮ 15 ਮਾਰਚ ਤੋਂ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਹੈ। ਉਹ ਮੁਹਿੰਮ ਇਸ ਕਰਕੇ ਸ਼ੁਰੂ ਕੀਤੀ ਆ ਕਿਉਂਕਿ ਬਹੁਜਨ ਸਮਾਜ ਪਾਰਟੀ ਵੀ ਇਹ ਮਹਿਸੂਸ ਕਰਦੀ ਹੈ ਔਰ ਪੰਜਾਬ ਦਾ ਹਰ ਜਾਗਦਾ ਪੰਜਾਬੀ ਵੀ ਇਹ ਮਹਿਸੂਸ ਕਰਦਾ ਹੈ। ਹਰ ਨਿਰਪੱਖ ਜ਼ਮੀਰ, ਹਰ ਆਜ਼ਾਦ ਸੋਚ, ਹਰ ਪੰਜਾਬ ਦਾ ਦਰਦਮੰਦ ਇਹ ਮਹਿਸੂਸ ਕਰਦਾ ਕਿ ਸਾਡਾ ਪੰਜਾਬ ਉਜਾੜ ਦਿੱਤਾ ਹਾਕਮਾਂ ਨੇ। ਘਰਾਂ ਦੇ ਵਿੱਚ, ਇੱਕ ਇੱਕ ਘਰ 'ਚ ਡਰੱਗ ਮਾਫੀਏ ਨੇ ਚਿੱਟੇ ਦਾ ਸ਼ਿਕਾਰ ਹੋਈਆਂ ਤਿੰਨ ਤਿੰਨ ਵਿਧਵਾ ਮੈਂ ਦੇਖੀਆਂ। ਮਾਵਾਂ ਆਪਣੇ ਪੁੱਤਾਂ ਕੋਲ 30-30 ਸਾਲ, 22-22 ਸਾਲ, 25-25 ਸਾਲ ਦੇ ਨੌਜਵਾਨਾਂ ਦੀਆਂ ਲਾਸ਼ਾਂ ਤੇ ਬਿਲਕਦੀਆਂ ਦੇਖੀਆਂ ਜਾ ਸਕਦੀਆਂ। ਧੀਆਂ ਦੇ ਸੁਹਾਗ ਉਜੜਦੇ ਆ, ਭੈਣਾਂ ਦੇ ਭਰਾ ਉਜੜਦੇ ਆ, ਬੱਚੇ ਅਨਾਥ ਹੋ ਰਹੇ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਇਹ ਮਹਿਸੂਸ ਕੀਤਾ ਕਿ ਕਿਸੇ ਨੂੰ ਤਾਂ ਇਸ ਉਜਾੜੇ ਦੇ ਵਿਰੁੱਧ ਉੱਠਣਾ ਪਏਗਾ। ਅਸੀਂ ਫੈਸਲਾ ਕੀਤਾ ਕਿ ਠੀਕ ਹੈ, ਚੁਣੌਤੀ ਵੱਡੀ ਆ, ਚਲੋ ਸਵੀਕਾਰਦੇ ਹਾਂ। ਅਸੀਂ 15 ਮਾਰਚ ਨੂੰ ਪੰਜਾਬ ਸੰਭਾਲੋ ਮੁਹਿੰਮ ਫਗਵਾੜੇ 'ਚ ਬੜੀ ਰੈਲੀ ਕਰਕੇ ਸਟੇਟ ਲੈਵਲ ਦੀ ਸ਼ੁਰੂ ਕੀਤੀ ਔਰ ਉਹ ਪੰਜਾਬ ਸੰਭਾਲੋ ਮੁਹਿੰਮ ਅੱਜ ਉਹ ਸਾਰੇ ਪੰਜਾਬੀਆਂ ਦੀ ਬਣ ਰਹੀ। ਪੰਜਾਬ ਦੇ ਲੋਕਾਂ ਨੇ ਉਹਨੂੰ ਬਹੁਤ ਪਿਆਰ ਦੇਣਾ ਸ਼ੁਰੂ ਕੀਤਾ। ਅਸੀਂ ਬੇਨਤੀ ਵੀ ਇਹ ਕਰਦੇ ਪੰਜਾਬੀਆਂ ਨੂੰ ਕਿ ਇਸ ਮੁਹਿੰਮ ਨੂੰ ਆਸ਼ੀਰਵਾਦ ਦਿਓ, ਇਸ ਮੁਹਿੰਮ ਦੀ ਸ਼ਕਤੀ ਬਣੋ, ਇਸ ਮੁਹਿੰਮ ਦਾ ਹਿੱਸਾ ਬਣੋ, ਤਾਂ ਕਿ ਅਸੀਂ ਇਸ ਕ੍ਰਾਈਸਿਸ ਚੋਂ ਪੰਜਾਬ ਨੂੰ ਕੱਢ ਸਕੀਏ। ਤੁਸੀਂ 78 ਸਾਲ ਉਜਾੜਨੇ ਵਾਲਿਆਂ ਨੂੰ ਮੌਕਾ ਦਿੱਤਾ, ਇੱਕ ਮੌਕਾ ਸਾਨੂੰ ਵੀ ਦਿਓ। ਜੇ ਤੁਹਾਡੀਆਂ ਉਮੀਦਾਂ ਤੇ ਖਰੇ ਨਾ ਉਤਰੇ ਤੇ ਥੁੱਕ ਦਿਓ ਸਾਨੂੰ।
ਪੰਜਾਬੀ 'ਚ ਮੈਂ ਕੜਵੇ ਸ਼ਬਦਾਂ 'ਚ ਕਹਿੰਦਾ, ਜੇ ਪੰਜਾਬ ਮਹਿਸੂਸ ਕਰੇਗਾ ਕਿ ਸਾਡੀ ਉਮੀਦ ਤੇ ਖਰੇ ਨਹੀਂ ਉਤਰੇ, ਪਰ ਜਿਨ੍ਹਾਂ ਨੂੰ 78 ਸਾਲ ਮੌਕਾ ਦਿੱਤਾ, ਉਹਨੇ ਉਜਾੜਿਆ, ਆਪਾਂ ਰੱਦ ਕੀਤਾ। ਦੂਜੇ ਨੂੰ ਮੌਕਾ ਦਿੱਤਾ, ਉਹਨੇ ਉਜਾੜਿਆ, ਫਿਰ ਰੱਦ ਕੀਤਾ। ਤਾਂ ਅਸੀਂ ਕਹਿੰਦੇ ਉਸ ਚੱਕਰਵਿਊਹ ਚੋਂ ਨਿਕਲ ਜਾਓ, ਪੰਜਾਬ ਸੰਭਾਲੋ ਮੁਹਿੰਮ ਨਾਲ ਆ ਜਾਓ। ਔਰ ਉਸ ਮੁਹਿੰਮ ਦਾ ਅਸਰ ਹੈ ਕਿ ਮਾਝਾ ਜ਼ੋਨ ਜਿਹੜਾ ਵੱਖ-ਵੱਖ ਪਾਰਟੀਆਂ ਦੇ ਲੀਡਰ ਵੱਡੀ ਸੰਖਿਆ 'ਚ ਬਹੁਜਨ ਸਮਾਜ ਪਾਰਟੀ ਨਾਲ ਸਭ ਸੀ ਜੁੜੇ। ਔਰ ਉਹਦੇ ਵਿੱਚ ਸਰਦਾਰ ਜਸਵੀਰ ਸਿੰਘ ਜੀ, ਜਿਹੜੇ ਕਿ ਮੌਜੂਦਾ ਸਮੇਂ 'ਚ ਬੀਜੇਪੀ ਦੇ ਕਿਸਾਨ ਮੋਰਚੇ ਦੇ ਸੈਕਟਰੀ, ਆਪਣੇ ਸਾਰੇ ਸਮਰਥਕਾਂ ਸਮੇਤ ਬਸਪਾ 'ਚ ਸ਼ਾਮਲ ਹੋ ਗਏ, ਅੱਜ ਵਿਧੀਵਤ ਸ਼ਾਮਲ ਹੋ ਗਏ। ਇਸੇ ਤਰ੍ਹਾਂ ਐਡਵੋਕੇਟ ਹਰਮੀਤ ਸਿੰਘ, ਜ਼ਿਲ੍ਹਾ ਪ੍ਰਧਾਨ ਲੋਕ ਇਨਸਾਫ ਪਾਰਟੀ, ਬਸਪਾ 'ਚ ਸ਼ਾਮਲ ਹੋ ਗਏ ਗੁਰਦਾਸਪੁਰ ਤੋਂ। ਔਰ ਇਸੇ ਤਰ੍ਹਾਂ ਗੁਰਪਾਲ ਸਿੰਘ, ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਦੇ ਲੋਕ ਇਨਸਾਫ ਦੇ, ਬਸਪਾ 'ਚ ਸ਼ਾਮਲ ਹੋ ਗਏ। ਰਜਿੰਦਰ ਕੁਮਾਰ ਅਤਰੀ ਜੀ, ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ ਲੋਕ ਇਨਸਾਫ ਪਾਰਟੀ ਦੇ, ਬਸਪਾ 'ਚ ਸ਼ਾਮਲ ਹੋਏ ਆ। ਔਰ ਸਰਦਾਰ ਜਗਦੀਸ਼ ਦਾਸ, ਸੀਨੀਅਰ ਜ਼ਿਲ੍ਹਾ ਮੀਤ ਪ੍ਰਧਾਨ, ਕਮਲਜੀਤ ਸਿੰਘ ਗਿੱਲ ਜ਼ਿਲ੍ਹਾ ਕਮੇਟੀ ਦੇ ਸਲਾਹਕਾਰ, ਪਿਆਰਾ ਸਿੰਘ ਜੀ ਜ਼ਿਲ੍ਹਾ ਮੀਤ ਪ੍ਰਧਾਨ, ਬਲਵਿੰਦਰ ਸਿੰਘ ਜੀ ਸੀਨੀਅਰ ਮੀਤ ਪ੍ਰਧਾਨ, ਬਲਜਿੰਦਰ ਸਿੰਘ ਜੀ ਬਾਜਵਾ ਹਲਕਾ ਇੰਚਾਰਜ ਡੇਰਾ ਬਾਬਾ ਨਾਨਕ, ਮੋਹਨ ਸਿੰਘ ਜੀ ਹਲਕਾ ਮੀਤ ਪ੍ਰਧਾਨ। ਤੋ ਇਹ ਬੜੀ ਸੰਖਿਆ ਵਿੱਚ ਜਿਹੜੇ ਲੀਡਰ ਸ਼ਾਮਲ ਹੋਏ, ਸੰਗਤਾਂ ਨੂੰ ਨਾਲ ਲੈ ਕੇ, ਫੌਜੀ ਬਲਕਾਰ ਸਿੰਘ ਜੀ ਹਲਕੇ ਦੇ ਸਲਾਹਕਾਰ ਡੇਰਾ ਬਾਬਾ ਨਾਨਕ ਤੋਂ, ਔਰ ਹਰਪਿੰਦਰ ਸਿੰਘ ਜੀ ਫਤਿਹਗੜ੍ਹ ਚੂੜੀਆਂ ਤੋਂ ਇੰਚਾਰਜ, ਭੁਪਿੰਦਰ ਸਿੰਘ ਜੀ ਜ਼ਿਲ੍ਹਾ ਸੀਨੀਅਰ ਵਾਈਸ ਪ੍ਰਧਾਨ ਤੋਂ, ਗੁਰਬਾਜ ਸਿੰਘ ਜੀ ਜ਼ਿਲ੍ਹਾ ਮੀਤ ਪ੍ਰਧਾਨ, ਗਿਆਨੀ ਕਰਤਾਰ ਸਿੰਘ ਜੀ ਹਲਕਾ ਇੰਚਾਰਜ, ਕੁਲਵੰਤ ਸਿੰਘ ਜੀ ਹਲਕਾ ਇੰਚਾਰਜ ਹਰਗੋਬਿੰਦਪੁਰ, ਗਿਆਨੀ ਕਰਤਾਰ ਸਿੰਘ ਜੀ ਬਟਾਲਾ ਹਲਕਾ ਇੰਚਾਰਜ, ਦਿਆਲ ਸਿੰਘ ਜੀ ਮੈਂਬਰ ਨੇ, ਰੇਸ਼ਮ ਸਿੰਘ ਜੀ ਸੀਨੀਅਰ ਮੀਤ ਪ੍ਰਧਾਨ ਨੇ ਮਾਝਾ ਜ਼ੋਨ ਦੇ, ਗਿਆਨੀ ਤਰਲੋਚਨ ਸਿੰਘ ਜੀ ਸਾਬਕਾ ਸੰਮਤੀ ਮੈਂਬਰ ਨੇ ਅਕਾਲੀ ਦਲ ਤੋਂ, ਸੁਰਿੰਦਰ ਕੁਮਾਰ ਜੀ ਜਿਹੜੇ ਆ ਇੰਚਾਰਜ ਨੇ ਵਿਧਾਨ ਸਭਾ ਭੋਆ ਲੋਕ ਇਨਸਾਫ ਪਾਰਟੀ ਦੇ। ਇਹ ਆਪਣੇ ਸੈਂਕੜੇ ਸਾਥੀਆਂ ਸਮੇਤ ਮਾਝਾ ਜ਼ੋਨ ਦੇ ਸਾਰੀ ਲੀਡਰਸ਼ਿਪ ਅੱਜ ਮਰਜ ਕਰ ਗਈ ਬਹੁਜਨ ਸਮਾਜ ਪਾਰਟੀ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਭਰੋਸਾ ਦਿੰਦਾ ਇਹਨਾਂ ਨੂੰ, ਇਹਨਾਂ ਦੇ ਸਮਰਥਕਾਂ ਨੂੰ ਕਿ ਬਹੁਜਨ ਸਮਾਜ ਪਾਰਟੀ 'ਚ ਆਰਗੇਨਾਈਜੇਸ਼ਨਲ ਸਟੇਟਸ ਵਾਈਜ਼ ਵੀ ਇਹਨਾਂ ਦਾ ਰਿਸਪੈਕਟ ਰਿਗਾਰਡ 'ਚ ਕੋਈ ਕਮੀ ਨਹੀਂ ਛੱਡਾਂਗੇ ਔਰ ਇਹਨਾਂ ਦੇ ਜੋ ਪੋਟੈਂਸ਼ੀਅਲ ਹੈ, ਪੋਲੀਟੀਕਲ ਪੋਟੈਂਸ਼ੀਅਲ, ਉਹ ਪੰਜਾਬ ਨੂੰ ਘੋਰ ਅੰਧਕਾਰ ਜਿੱਥੇ ਧੱਕਿਆ ਹੁਕਮਰਾਨਾਂ ਨੇ, ਉੱਥੋਂ ਕੱਢਣ ਲਈ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੂਗਾ। ਪੰਜਾਬ ਸੰਭਾਲੋ ਮੁਹਿੰਮ ਜਿੱਥੇ ਡਰੱਗ ਮਾਫੀਏ ਦੇ ਉੱਪਰ ਸਾਡਾ ਪਹਿਲਾ ਮੁੱਦਾ ਹੈ, ਕਿਉਂਕਿ BSP ਇਹ ਮਹਿਸੂਸ ਕਰਦੀ ਕਿ ਕਾਂਗਰਸ, ਦੋ ਮੁੱਖ ਮੰਤਰੀ ਜਿਹਦੇ ਵਿੱਚ ਅਮਰਿੰਦਰ ਔਰ ਚੰਨੀ, ਅਕਾਲੀ ਬੀਜੇਪੀ ਦੀ ਸਾਂਝੀ ਸਰਕਾਰ ਪੰਜਾਬ ਦੀ, ਔਰ ਪਿਛਲੇ 3.5 ਸਾਲ ਤੋਂ, ਕਰੀਬ 3.25 ਸਾਲ ਤੋਂ ਆਮ ਪਾਰਟੀ ਦੀ ਸਰਕਾਰ, ਔਰ ਕੇਂਦਰ ਦੀ 11 ਸਾਲ ਦੀ ਸਰਕਾਰ, ਇੱਕ ਇਹਨਾਂ ਦੇ ਸਾਹਮਣੇ ਡਰੱਗ ਮਾਫੀਆ ਮਜ਼ਬੂਤ ਕਿਉਂ ਔਰ ਇਹ ਬੇਬਸ ਕਿਉਂ? ਔਰ ਇਹਨਾਂ ਦੀ ਬੇਬਸੀ ਹੈ ਕਿ ਲੱਖਾਂ ਨੌਜਵਾਨ ਪੰਜਾਬ ਦੇ ਖਾ ਲਏ ਚਿੱਟੇ ਨੇ, ਪੰਜਾਬ ਉੱਜੜ ਗਿਆ, ਕੁਛ ਜਹਾਜ਼ੇ ਚੜ੍ਹ ਗਏ, ਕੁਛ ਇਹਨਾਂ ਨੇ ਡਰੱਗ ਮਾਫੀਆ ਡਿਕਲੇਅਰ ਕਰਕੇ ਜੇਲ੍ਹ 'ਚ ਭੇਜਤੇ, ਕੁਛ ਡੀ ਐਡਿਕਸ਼ਨ ਸੈਂਟਰਾਂ 'ਚ ਪਏ ਆ, ਕੁਛ ਘਰਾਂ 'ਚ ਪਏ ਆ। ਕਿਸੇ ਕੌਮ ਦੀ ਜਵਾਨੀ ਜਿਹੜੀ ਆ ਉਹਦੀ ਪੂੰਜੀ ਹੁੰਦੀ। ਕੌਮ ਕੋਲ ਕਾਰਾਂ ਕਿੰਨੀਆਂ, ਕੋਠੀਆਂ ਕਿੰਨੀਆਂ, ਜ਼ਮੀਨ ਕਿੰਨੀ, ਬੈਂਕਾਂ 'ਚ ਧਨ ਕਿੰਨਾ, ਇਹ ਉਹਦੀ ਪੂੰਜੀ ਨਹੀਂ ਹੁੰਦੀ। ਜਿਸ ਘਰ ਵਿੱਚ ਜਵਾਨ ਬੱਚਾ ਨਹੀਂ, ਉਹਦੀਆਂ ਕੋਠੀਆਂ, ਕਾਰਾਂ, ਜ਼ਮੀਨਾਂ, ਬੈਂਕਾਂ ਦਾ ਧਨ ਮੀਨਿੰਗਲੈਸ। ਔਰ ਅੱਜ ਸਾਡੇ ਪੰਜਾਬ ਦੇ ਘਰਾਂ 'ਚ ਜਵਾਨ ਬੱਚੇ ਲੱਭਣੇ ਮੁਸ਼ਕਲ ਹੋ ਗਏ। ਇਹਦੇ ਲਈ 78 ਸਾਲ ਦਾ ਹੁਕਮਰਾਨ ਜ਼ਿੰਮੇਵਾਰ ਹੋਆ, ਤੋ ਹੁਕਮਰਾਨ ਨੂੰ ਰੱਦ ਕਰਨਾ ਪਏਗਾ ਅਗਰ ਅਸੀਂ ਇਸ ਕ੍ਰਾਈਸਿਸ ਚੋਂ ਨਿਕਲਣਾ। ਤੋ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਛੇੜੀ ਹੈ ਕਿ ਅਸੀਂ ਅਨਐਮਪਲੋਇਮੈਂਟ, ਦੇਖੋ ਬੜਾ ਮੁੱਦਾ ਹੈ ਡਰੱਗ ਤੋਂ ਬਾਅਦ, ਕਿਉਂਕਿ ਦੋਨੇ ਜੁੜੇ ਹੋਏ ਆ। ਅਨਐਮਪਲੋਇਮੈਂਟ ਵੀ ਫਰਸਟ੍ਰੇਸ਼ਨ ਕ੍ਰੀਏਟ ਕਰਦੀ ਯੂਥ ਦੇ ਅੰਦਰ।
ਕਰੀਮਪੁਰੀ ਸਾਹਿਬ, ਸਵਾਲ ਉਹੀ ਹੈ ਕਿ ਪਹਿਲੀਆਂ ਵੀ ਜਿੰਨੀਆਂ ਸਰਕਾਰਾਂ ਆਈਆਂ, ਜਿੰਨੇ ਲੀਡਰ ਆਏ, ਐਮਐਲਏ ਆਏ, ਮੰਤਰੀ ਆਏ, ਉਹ ਸਾਰੇ ਇੱਕੋ ਹੀ ਗੱਲ ਕਹਿੰਦੇ ਕਿ ਅਸੀਂ ਲੈ ਕੇ ਆਵਾਂਗੇ ਨੌਕਰੀਆਂ, ਹੋਰ ਜ਼ਿਆਦਾ ਨੌਜਵਾਨ ਨੌਕਰੀਆਂ ਤੇ ਲੱਗਣਗੇ। ਪਰ ਇਹਦੀ ਵਿਧੀ ਕੀ ਹੈ, ਇਹ ਅੱਜ ਤੱਕ ਕੋਈ ਨਹੀਂ ਸਮਝਾ ਸਕਿਆ। ਕਿੱਦਾਂ ਤੁਸੀਂ ਵੀ ਕਹਿੰਦੇ ਹੋ ਕਿ ਅਸੀਂ ਬੇਰੁਜ਼ਗਾਰੀ ਖਤਮ ਕਰਨੀ ਹੈ, ਉਹਦੀ ਵਿਧੀ ਕੀ ਹੈ ਜੀ? ਕੀ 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 ਕਰੋਗੇ ਤੁਸੀਂ?
ਦੇਖੋ, 78 ਸਾਲ ਦਾ ਹਾਕਮ ਹੋਰ ਕਿਸੇ ਕੰਮ 'ਚ ਚਾਹੇ ਸਫਲ ਹੋਇਆ ਹੋਵੇ ਨਾ ਹੋਇਆ ਹੋਵੇ, ਪਰ ਇਸ ਗੱਲ 'ਚ ਸਫਲ ਹੋ ਗਿਆ ਉਹ ਕਿ ਲੋਕਾਂ ਨੂੰ ਕਨਵਿੰਸ ਕਰਤਾ ਉਹਨੇ, ਇੰਨਾ ਫਰਸਟ੍ਰੇਸ਼ਨ ਦਾ ਮਾਹੌਲ ਬਣਾਤਾ ਵੀ ਹੁਣ ਨਹੀਂ ਗੱਲ ਬਣ ਸਕਦੀ, ਹੁਣ ਨਹੀਂ ਗੱਲ ਬਣ ਸਕਦੀ। ਲੇਕਿਨ ਬਹੁਜਨ ਸਮਾਜ ਪਾਰਟੀ ਪੰਜਾਬੀਆਂ ਨੂੰ ਇਸ ਅਪੀਲ ਕਰਦੀ ਕਿ ਇਤਿਹਾਸ ਹਮੇਸ਼ਾ ਪ੍ਰੇਰਨਾ ਸਰੋਤ ਬਣਦਾ ਹੈ।
ਤੁਸੀਂ ਦੂਸਰਾ ਵਿਸ਼ਵ ਯੁੱਧ ਦੇਖਿਆ ਹੋਊਗਾ, ਦੇਖਿਆ ਤਾਂ ਨਹੀਂ, ਸੁਣਿਆ, ਹਿਸਟਰੀ ਪੜ੍ਹੀ ਹੋਊਗੀ ਉਹਦੀ। ਦੂਸਰੇ ਵਿਸ਼ਵ ਯੁੱਧ ਦੇ ਵਿੱਚ ਅਮਰੀਕਾ ਨੇ ਜਾਪਾਨ ਨੂੰ ਪਰਮਾਣੂ ਬੰਬ ਸੁੱਟ ਕੇ ਬਰਬਾਦ ਕਰਤਾ ਸੀ। 31 ਲੱਖ ਲੋਕ ਜਾਪਾਨ ਦੇ ਮਾਰਤੇ ਸੀ, ਲੱਖਾਂ ਵਿਕਲਾਂਗ ਹੋ ਗਏ ਸੀ, ਬਿਜ਼ਨਸ ਦੇ ਸੈਂਟਰ ਉਹਦੇ ਤਬਾਹ ਕਰਤੇ ਸੀ, ਸਕੂਲ ਹਸਪਤਾਲ ਤਬਾਹ, ਜਾਪਾਨ ਦਾ ਸਾਰਾ ਇਨਫਰਾਸਟ੍ਰਕਚਰ ਕੋਲੈਪਸ ਕਰਤਾ ਸੀ। ਤੇ ਸਮਾਂ ਕੀ ਆ? 1947 ਚ ਅੰਗਰੇਜ਼ ਗਿਆ, 1943 ਤੋਂ 45 ਦੇ ਵਿੱਚ ਇਹ ਭਾਣਾ ਵਰਤਿਆ ਸਾਰਾ। ਤੋ ਜਾਪਾਨ ਬਰਬਾਦ ਕੀਤਾ ਹੋਇਆ ਪਰਮਾਣੂ ਸ਼ਕਤੀ ਦਾ, ਹੁਕਮਰਾਨ ਦੀ ਨੀਅਤ ਔਰ ਨੀਤੀ ਚ ਇਮਾਨਦਾਰੀ ਹੋਣ ਕਰਕੇ ਅੱਜ ਵਿਸ਼ਵ ਦੀ ਆਰਥਿਕ ਸ਼ਕਤੀ ਬਣ ਕੇ ਫਿਰ ਖੜਾ ਹੋ ਗਿਆ। ਇਸ ਕਰਕੇ ਪੰਜਾਬ ਜਿਹੜਾ ਕਾਂਗਰਸ, ਅਕਾਲੀ, ਬੀਜੇਪੀ, ਆਪ, ਡਰੱਗ ਮਾਫੀਆ, ਇਹਨਾਂ ਦਾ ਬਰਬਾਦ ਕੀਤਾ ਹੋਇਆ ਪੰਜਾਬ ਬਹੁਜਨ ਸਮਾਜ ਪਾਰਟੀ ਦੀ ਇਮਾਨਦਾਰ ਨੀਅਤ ਔਰ ਨੀਤੀ ਦੇ ਨਾਲ ਅਸੀਂ ਇਹਨੂੰ ਭਾਰਤ ਦੀ ਆਰਥਿਕ ਸ਼ਕਤੀ ਬਣਾ ਕੇ ਖੜਾ ਕਰ ਸਕਦੇ। ਸਾਡੇ ਕੋਲ ਐਸੀ ਨੀਤੀ, ਐਸਾ ਪ੍ਰੋਗਰਾਮ ਮੌਜੂਦ ਹੈ। ਸਮਾਂ ਆਉਣ ਤੇ ਉਹਦਾ ਵੇਰਵੇ ਸਹਿਤ ਸੰਗਤ ਦੇ ਸਾਹਮਣੇ ਵੀ ਰੱਖਾਂਗੇ।
ਕਰੀਮਪੁਰੀ ਸਾਹਿਬ, ਮਿਲਦੀ ਕਿਉਂ ਨਹੀਂ ਪਈ ਜੌਬ, ਕਿਉਂ ਨਹੀਂ ਮਿਲਦੀ, ਕਿਉਂ ਨੌਜਵਾਨ ਭਟਕਦੇ ਆ, ਇਹੀ ਪੁੱਛਣਾ ਨਾ।
ਮੈਂ ਇਹੀ ਕਹਿਣਾ ਕਿ ਅੱਜ ਪੰਜਾਬ 3.75 ਲੱਖ ਕਰੋੜ ਦਾ ਕਰਜ਼ਾਈ ਹੈ। ਤਨਖਾਹਾਂ ਦੇਣ ਨੂੰ ਇਹਨਾਂ ਕੋਲ ਪੈਸਾ ਹੀ ਹੈ ਨਹੀਂ। ਇਹਨਾਂ ਨੇ ਪੰਜਾਬ ਨੂੰ ਆਰਥਿਕ ਤੌਰ ਤੇ ਇਦਾਂ ਬਰਬਾਦ ਕਰ ਦਿੱਤਾ। 250 ਕਰੋੜ, ਸਿਰਫ 250 ਕਰੋੜ ਰੁਪਏ ਰੱਖਿਆ ਇੰਪਲੋਇਮੈਂਟ ਲਈ ਇਸ ਬਜਟ 'ਚ। 2,36,080 ਕਰੋੜ ਦਾ ਬਜਟ ਆ ਪੰਜਾਬ ਦਾ, ਜਿਹਦੇ ਵਿੱਚੋਂ ਨੌਜਵਾਨ ਪੀੜ੍ਹੀ, ਨੌਜਵਾਨ ਦੇਸ਼ ਦਾ ਫਿਊਚਰ ਹੁੰਦਾ, ਸਟੇਟ ਦਾ ਫਿਊਚਰ ਹੁੰਦਾ, ਤੇ ਭਵਿੱਖ ਦੇ ਨਿਰਮਾਣ ਲਈ ਸਿਰਫ 250 ਕਰੋੜ ਤੋਂ ਆਪਾਂ ਸਰਕਾਰ ਦੇ ਨਜ਼ਰੀਏ, ਨੀਅਤ, ਨੀਤੀ ਨੌਜਵਾਨਾਂ ਦੇ ਪ੍ਰਤੀ ਜਿਹੜੀ ਉਹਨੂੰ ਸਮਝ ਸਕਦੇ ਹਾਂ। ਤੇ ਇਹ ਕੀ ਕਰਦੇ ਆ? ਜਿਹੜੀ ਚੀਜ਼ ਲੋਕਾਂ ਨੇ ਮੰਗੀ ਹੋਈ ਨਹੀਂ, ਉਹ ਲੈ ਕੇ ਤੁਰੇ ਹੋਏ। ਕਿਉਂਕਿ ਰਾਜਾ ਜਿਹੜਾ ਆ, ਜਦੋਂ ਅੰਗਰੇਜ਼ ਭਾਰਤ ਆਇਆ ਨਾ ਜੀ, ਉਹਨੇ ਤੋਪ ਨਹੀਂ ਚਲਾਈ, ਕਿ ਉਹਨੇ ਪਹਿਲਾਂ ਐਂਥਰੋਪੋਲੋਜਿਸਟ ਤੋਂ ਸਟੱਡੀ ਕਰਵਾਈ ਕਿ ਇੰਡੀਆ ਨੂੰ ਟੇਕ ਓਵਰ ਕਿੱਦਾਂ ਕਰ ਸਕਦੇ ਆ। ਉਹਨਾਂ ਨੇ ਸਟੱਡੀ ਕਰਕੇ ਰਿਪੋਰਟ ਦਿੱਤੀ ਕਿ ਇੱਥੇ ਤੋਪ ਦੀ ਲੋੜ ਨਹੀਂ, ਇੱਥੇ ਬੰਦੂਕ ਦੀ ਲੋੜ ਨਹੀਂ, ਹਥਿਆਰ ਦੀ ਲੋੜ ਨਹੀਂ, ਵਪਾਰ ਨਾਲ ਹੀ ਕਾਬੂ ਹੋ ਜਾਣਾ ਹੈ।
ਐਦਾਂ ਹੀ ਸਾਡਾ ਜਿਹੜਾ ਮੌਜੂਦਾ ਹੁਕਮਰਾਨ ਆ, ਉਹ ਇੰਡੀਅਨ ਸੁਸਾਇਟੀ, ਪੰਜਾਬ ਦੀ ਸੁਸਾਇਟੀ ਦੇ ਥਰੂ ਐਂਥਰੋਪੋਲੋਜਿਸਟ ਜਾਂ ਹੋਰ ਤਰੀਕੇ ਨਾਲ ਸਟੱਡੀ ਕਰ ਲੈਂਦਾ ਕਿ ਇਹਨਾਂ ਨੂੰ ਅਸੀਂ ਕਿੱਦਾਂ ਮਾਰ ਕਿੱਦਾਂ ਸਕਦੇ ਆ ਕਿ ਕਦੀ ਵੀ ਉੱਠ ਨਾ ਸਕਣ। ਤੇ ਪਾਲਿਸੀਆਂ, ਪ੍ਰੋਗਰਾਮ ਉਹ ਲਿਆਉਂਦਾ ਜਿਹੜੀ ਜਨਤਾ ਨੇ ਮੰਗੇ ਨਹੀਂ ਕੀਤੀ। ਲੋਕ ਅਧਿਆਪਕ ਮੰਗਦੇ ਆ, ਇਹ ਕਣਕ ਲੈ ਕੇ ਤੁਰਿਓ, ਕਿਉਂਕਿ ਕਣਕ ਅਣਖ ਨੂੰ ਮਾਰਦੀ ਆ, ਅਧਿਆਪਕ ਅਣਖ ਪੈਦਾ ਕਰਦਾ ਆ। ਸੋ ਇਹ ਇਹਨਾਂ ਦਾ ਰਵੱਈਆ ਜਿਹੜਾ ਹੈ, ਪਾਲਿਸੀ ਜਿਹੜੀ ਆ, ਉਹ ਪੰਜਾਬ ਦੇ ਨਿਰਮਾਣ ਦੀ ਨਹੀਂ ਹੈ, ਪੰਜਾਬ ਨੂੰ ਨਿਪਟਾਉਣ ਦੀ ਹੈ। ਤੋ BSP ਕੋਲ ਐਮਪਲਾਇਮੈਂਟ ਦੇਣ ਦੀ ਬਕਾਇਦਾ ਨੀਤੀ ਹੈ। ਜਿਹੜਾ ਬਜਟ ਹੈ, ਪੰਜਾਬ ਦੇ ਸਟੇਟ ਦੇ ਰਿਸੋਰਸਸ ਦੀ ਕਮੀ ਨਹੀਂ ਹੈਗੀ ਕੋਈ ਵੀ। ਅਬ ਇਹਨੇ 3.5 ਸਾਲ ਹੋ ਗਏ, ਅਜੇ ਤੱਕ ਇਹਨਾਂ ਕੋਲੋਂ ਸੈਂਡ ਮਾਫੀਏ ਦੀ ਉਹਨੂੰ ਕੰਟਰੋਲ ਕਰਨ ਦੀ ਕੋਈ ਨੀਤੀ ਓ ਨਹੀਂ ਬਣੀ। ਕਿੰਨੀ ਵਿਜ਼ਨਲੈਸ ਸਰਕਾਰ ਹੈ ਕਿ ਸੈਂਡ ਮਾਫੀਏ ਦੀ ਲੁੱਟ ਰੋਕ ਨਹੀਂ ਸਕੀ, ਬਲਕਿ ਉਸ ਲੁੱਟ 'ਚ ਸ਼ਾਮਲ ਹੋ ਗਈ। ਡਰੱਗ ਮਾਫੀਏ ਨੂੰ ਰੋਕ ਨਹੀਂ ਸਕੀ, ਬਲਕਿ ਇਹਨਾਂ ਦਾ ਹੀ ਇੱਕ ਅੰਮ੍ਰਿਤਸਰ ਦਾ ਵਿਧਾਇਕ ਇਹ ਕਹਿ ਰਿਹਾ ਕਿ ਆਮ ਪਾਰਟੀ ਦਾ ਹੀ ਇੱਕ ਦੂਸਰਾ ਵਿਧਾਇਕ ਡਰੱਗ ਵੇਚ ਰਿਹਾ ਹੈ। ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਜਿਹਨੇ ਦੱਸਿਆ ਉਹਨੂੰ ਵੀ ਪੁੱਛੇ ਵੀ ਤੈਨੂੰ ਕਿੱਦਾਂ ਪਤਾ ਲੱਗਿਆ, ਜਿਹਦਾ ਨਾਂ ਲਿਆ ਉਹਨੂੰ ਵੀ ਪੁੱਛੇ ਵੀ ਤੂੰ ਕਿਉਂ ਵੇਚ ਰਿਹਾ, ਤੇ ਜਨਤਾ ਦੇ ਸਾਹਮਣੇ ਤੱਥ ਤਾਂ ਰੱਖੇ ਨਾ। ਸੋ ਇਸ ਕਰਕੇ ਇਹ ਸਰਕਾਰ ਜਿਹੜੀ ਆ, ਇਹ ਸਰਕਾਰ ਵੀ ਕਾਂਗਰਸ, ਅਕਾਲੀ, ਭਾਜਪਾ ਵਰਗੀ ਸਾਬਤ ਹੋਈ ਆ। ਬਹੁਜਨ ਸਮਾਜ ਪਾਰਟੀ ਐਮਪਲਾਇਮੈਂਟ ਵੀ ਜਨਰੇਟ ਕਰੂਗੀ, ਯੂਥ ਨੂੰ ਡਰੱਗ ਦੇ ਕ੍ਰਾਈਸਿਸ ਚੋਂ ਵੀ ਕੱਢੂਗੀ, ਫਰਸਟ੍ਰੇਸ਼ਨ ਚੋਂ ਕੱਢੂਗੀ, ਉਹਨੂੰ ਡਿਟਰਮੀਨੇਸ਼ਨ, ਇੰਸਪੀਰੇਸ਼ਨ ਦੇ ਐਨਵਾਇਰਮੈਂਟ ਦੇ ਵਿੱਚ ਲੈ ਕੇ ਜਾਊਗੀ, ਉਹਦਾ ਪੂਰਾ ਪ੍ਰੋਟੈਕਸ਼ਨ ਔਰ ਫਿਊਚਰ ਸਿਕਿਉਰ ਕਰਨ ਦਾ ਪ੍ਰੋਗਰਾਮ ਬਣਾਇਆ ਜਾਊਗਾ। ਇਸ ਕਰਕੇ ਕਿਸਾਨ, ਤੁਸੀਂ ਦੇਖੋ, ਉਹਨੂੰ ਅੰਨਦਾਤਾ ਕਹਿੰਦੇ ਸੀ। ਦਿੱਲੀ ਦੀ ਸਰਕਾਰ ਨੇ ਵੀ ਅੰਨਦਾਤਾ ਸੜਕਾਂ ਤੇ ਰੋਲਿਆ, ਪੰਜਾਬ ਦੀ ਸਰਕਾਰ ਨੇ ਵੀ ਅੰਨਦਾਤਾ ਸੜਕਾਂ ਤੇ ਰੋਲਿਆ, ਟਰੈਲੀਆਂ ਤੱਕ ਚੋਰੀ ਕਰ ਲਈਆਂ। ਮੈਂ ਇਸੇ ਕਰਕੇ ਕਿਹਾ ਕਿ ਕਾਂਗਰਸ, ਅਕਾਲੀ, ਬੀਜੇਪੀ, ਆਮ ਪਾਰਟੀ, ਇਹ ਚਾਰਾਂ ਦੀ ਮੋਰਲ ਡੈਥ ਹੋ ਚੁੱਕੀ ਹੈ, ਮੋਰਲ ਡੈਥ। ਇਹ ਸਿਰਫ ਲਾਸ਼ਾਂ ਘੁੰਮ ਰਹੀਆਂ, ਜ਼ਮੀਰ ਮਰ ਚੁੱਕੀ ਹੈ, ਲਾਸ਼ਾਂ ਘੁੰਮ ਰਹੀਆਂ। ਤੋ ਇਹ ਲਾਸ਼ਾਂ ਨੂੰ ਕਾਫੀ ਹੱਦ ਤੱਕ ਲੋਕ ਪਛਾਣ ਚੁੱਕੇ ਆ। BSP ਨੇ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਛੇੜੀ ਆ, ਧੀਆਂ ਦਾ ਸੁਹਾਗ ਬਚਾਉਣ ਦੀ ਮੁਹਿੰਮ, ਪੰਜਾਬ ਦੀਆਂ ਧੀਆਂ ਦਾ ਸੁਹਾਗ, ਇੱਕ ਇੱਕ ਘਰ 'ਚ ਤਿੰਨ ਤਿੰਨ ਵਿਧਵਾ ਬੈਠੀਆਂ ਚਿੱਟੇ ਨਾਲ, ਡਰੱਗ ਮਾਫੀਏ ਨਾਲ।
ਭੈਣਾਂ ਦੇ ਭਰਾ, ਮਾਵਾਂ ਦੇ ਪੁੱਤ। ਤੋ ਇਹ BSP ਨੇ ਵੱਡੀ ਚੁਣੌਤੀ ਸਵੀਕਾਰੀ।
ਇਹ ਤਾਂ ਵੈਸੇ ਚੰਗੀ ਗੱਲ ਹੈ, ਪਰ ਇਹਦੇ ਨਾਲ ਜੇ ਆਪਾਂ ਇਹਦੇ ਪੈਰਲਲ ਗੱਲ ਕਰੀਏ ਤੇ ਆਮ ਆਦਮੀ ਪਾਰਟੀ, ਪੰਜਾਬ ਸਰਕਾਰ ਵੀ ਯੁੱਧ ਨਸ਼ੇ ਵਿਰੁੱਧ ਚਲਾ ਰਹੀ ਹੈ। ਉਹ ਤਾਂ ਜਦੋਂ ਈਵਨ ਪਾਵਰ ਵਿੱਚ ਆਏ ਸੀ, ਉਦੋਂ ਹੀ ਉਹਨਾਂ ਨੇ ਕਹਿਤਾ ਸੀ ਕਿ ਅਸੀਂ ਇੱਕ ਤਾਂ anti gangster task force implement ਕਰਾਂਗੇ ਤੇ ਇੱਕ ਨਸ਼ੇ ਦੇ ਖਿਲਾਫ ਆਪਣਾ ਯੁੱਧ ਇਨੀਸ਼ੀਏਟ ਕਰਾਂਗੇ। ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਦੋਵਾਂ ਚੀਜ਼ਾਂ ਨੂੰ?
ਕੋਈ ਮੈਨੂੰ ਦੇਖੋ, ਮੈਂ ਜਿੰਨਾ ਕੁ ਮੈਂ ਜਾਣਦਾ ਓਨਾ ਕੁ ਸਾਰੇ ਹੀ ਜਾਣਦੇ ਆ। ਤੁਸੀਂ ਮੀਡੀਆ ਨਾਲ ਜੁੜੇ ਹੋਏ ਆ, ਕੋਈ ਇੱਕ ਵੱਡਾ ਮਗਰਮੱਛ ਇਹਨਾਂ ਨੇ ਫੜਿਆ ਹੋਵੇ?
ਤੁਹਾਡੇ ਹਿਸਾਬ ਨਾਲ ਵੱਡਾ ਮਗਰਮੱਛ ਕੌਣ ਹੈ?
ਮੇਰੇ ਹਿਸਾਬ ਨਾਲ ਪੋਲੀਟੀਸ਼ਨ, ਪੁਲਿਸ, ਉਹ ਖੁਦ ਡਰੱਗ ਮਾਫੀਆ ਦੀ ਪਿੱਠ ਤੇ ਆ। ਇਹਨਾਂ ਨੇ 13,000 ਬੰਦਾ ਜੇਲ੍ਹ ਭੇਜਿਆ। ਇਹਨਾਂ ਨੂੰ ਇਹ ਪੁੱਛਿਆ ਜਾਵੇ ਕਿ ਜਿਹੜਾ ਜੇਲ੍ਹਾਂ 'ਚ ਡਰੱਗ ਵੇਚਦਾ ਵਿਕਦਾ, ਉਹ ਕੌਣ ਵੇਚਦਾ? ਜਿਹੜਾ ਜੇਲ੍ਹ ਦੇ ਅੰਦਰ ਡਰੱਗ ਵਿਕ ਰਿਹਾ, ਕਿਆ ਉਹ ਪੁਲਿਸ ਦੀ ਮਿਲੀ ਭੁਗਤ ਤੋਂ ਬਿਨਾਂ ਵਿਕ ਜਾਊ? ਕਿਆ ਉਹ ਪੋਲੀਟੀਸ਼ਨ ਦੇ ਬਿਨਾਂ ਥਾਪੜੇ ਤੋਂ ਵਿਕ ਜਾਊ? ਤੋ ਇਹ ਡਰੱਗ ਮਾਫੀਏ ਦਾ ਨੈਟਵਰਕ ਤਿੰਨਾਂ ਦਾ ਆ। ਇਹ ਜਿਹੜੇ ਕਿਸੇ ਕੋਲ 4 ਗ੍ਰਾਮ, ਕਿਸੇ ਕੋਲ 2 ਗ੍ਰਾਮ, ਇਹ ਜਿਹੜੇ ਸਮਗਲਰ ਹੀ ਨਹੀਂ 2-2 ਗ੍ਰਾਮ ਵਾਲੇ ਫੜੇ ਆ। ਕਈਆਂ ਦੇ ਕੋਲ ਤਾਂ ਲਿਫਾਫਾ ਸੁੰਘ ਕੇ ਉੱਤੇ FIR ਦਰਜ ਕਰਾਤੀ। ਕੋਈ ਖਾਲੀ ਲਿਫਾਫਾ ਸੀ, ਉਹ ਸੁੰਘਿਆ ਕਹਿੰਦੇ, ਸੁੰਘ ਕੇ ਮੁਕੱਦਮਾ ਦਰਜ ਕਰਤਾ। ਔਰ ਮੈਂ ਹੁਸ਼ਿਆਰਪੁਰ ਦੀ ਇੱਕ ਖਬਰ ਪੜ੍ਹੀ, ਇੱਕੋ ਹੀ ਦਿਨ ਇੱਕ ਅਖਬਾਰ 'ਚ ਦੋ ਖਬਰਾਂ ਐਡੀਆਂ ਲੱਗੀਆਂ। ਇੱਕ ਸ਼ਹਿਰ ਦੇ ਇੱਧਰਲੇ ਪਾਸਿਓਂ ਸਮਗਲਰ ਫੜਿਆ, ਇੱਕ ਇੱਧਰਲੇ ਪਾਸਿਓਂ, ਤੇ ਪੁਲਿਸ ਦੀ ਸਟੋਰੀ ਲਿਖੀ ਉਹ ਅਖਬਾਰ 'ਚ ਕਿ ਇਹ ਡਰੱਗ ਮਾਫੀਆ, ਉਹਨੂੰ ਡਰੱਗ ਮਾਫੀਆ ਕਿਹਾ, ਕਹਿੰਦੇ ਇਹ ਚੋਅ ਦੇ ਵਿੱਚ ਬੈਠਾ ਪੀ ਰਿਹਾ ਸੀ, ਨਸ਼ਾ ਕਰ ਰਿਹਾ ਸੀ। ਅਬ ਨਸ਼ਾ ਕਰਨੇ ਵਾਲੇ ਨੂੰ, ਉਹ ਤਾਂ ਵਿਕਟਮ ਹੈ। ਜਿਹੜਾ ਡਰੱਗ ਮਾਫੀਆ ਦੇ ਰਡਾਰ 'ਚ ਆ ਗਿਆ, ਚੱਕਰਵਿਊਹ 'ਚ, ਉਹ ਤਾਂ ਵਿਕਟਮ ਹੈ। ਤੁਸੀਂ ਵਿਕਟਮ ਦੀ ਹੋਰ ਵਿਕਟਮਾਈਜੇਸ਼ਨ ਕਰ ਰਹੇ ਆ, ਉਹਨੂੰ ਡਰੱਗ ਮਾਫੀਆ ਡਿਕਲੇਅਰ ਕਰ ਰਹੇ। ਸੋ ਬਹੁਜਨ ਸਮਾਜ ਪਾਰਟੀ ਦਾ ਇਹ ਕਹਿਣਾ ਕਿ ਵੱਡੇ ਮਗਰਮੱਛ, ਇਹਨਾਂ ਕੋਲ ਸੂਚੀ ਪਈ ਹੈ। ਤੁਸੀਂ ਮੈਨੂੰ ਪੁੱਛਿਆ ਨਾ ਵੀ ਤੁਹਾਡੇ ਹਿਸਾਬ ਨਾਲ ਕੌਣ ਆ, ਇਹਨਾਂ ਕੋਲ ਲਿਸਟ ਪਈ ਹੈ, ਉਹ ਲਿਸਟ ਕੱਢ ਲੈਣ ਤਾਂ ਸੰਗਤ ਸਾਨੂੰ ਮੌਕਾ ਦੇਵੇ, ਅਸੀਂ ਕੱਢਾਂਗੇ।
ਤੁਹਾਨੂੰ ਪਤਾ ਕੌਣ ਹੈ ਉਸ ਲਿਸਟ ਦੇ ਵਿੱਚ?
ਪੂਰਾ ਪਤਾ ਹੈ।
ਪਰ ਸਵਾਲ ਇਹੀ ਹੈ ਨਾ ਫਿਰ, ਜੇ ਤੁਹਾਨੂੰ ਪਤਾ ਹੈ ਤਾਂ ਫਿਰ ਤੁਸੀਂ ਜਨਤਕ ਤੌਰ ਤੇ ਕਿਉਂ ਨਹੀਂ ਉਹਨਾਂ ਨੂੰ ਸਾਹਮਣੇ ਲਿਆਉਂਦੇ ਕਿ ਭਾਈ ਇਹ ਹੈ ਤੇ ਇਹਨਾਂ ਤੇ ਕਾਰਵਾਈ ਕਰੋ? ਤੁਸੀਂ ਆਵਾਜ਼ ਚੱਕੋਗੇ, ਕੀ ਪਤਾ ਕਾਰਵਾਈ ਹੋ ਜੇ।
ਦੇਖੋ, ਅਸੀਂ ਤਾਂ
ਨੇਮ ਤਾਂ ਕੋਈ ਵੀ ਨਹੀਂ ਜਾਣਦਾ।
ਅਸੀਂ ਤਾਂ ਕਹਿ ਰਹੇ ਹਾਂ ਕਿ ਬਈ ਜਿਹੜੇ ਵੱਡੇ ਮਗਰਮੱਛ ਆ ਉਹ ਫੜੋ।
ਤੁਸੀਂ 13,000 2-2 ਗ੍ਰਾਮ ਵਾਲੇ ਜਿਹੜੇ ਭੇਜੇ ਆ, ਇਹ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਕਰ ਸਕਦੇ, ਠੀਕ ਹੈ? ਕਿਉਂ? ਕਿਉਂਕਿ ਤੁਸੀਂ ਡੀ ਐਡਿਕਸ਼ਨ ਸੈਂਟਰ ਬਣਾਏ ਨਹੀਂ, ਤੁਸੀਂ ਰੀਹੈਬਿਲਿਟੇਸ਼ਨ ਸੈਂਟਰ ਬਣਾਏ ਨਹੀਂ। ਤੁਹਾਨੂੰ ਇਹ ਪਤਾ ਸੀ ਵੀ ਇਹ 13,000 ਜੇ ਕੋਈ ਲੱਗ ਗਿਆ ਨਸ਼ੇ ਨੂੰ ਹੁਕਮਰਾਨਾਂ ਦੀ ਗਲਤ ਨੀਤੀਆਂ ਕਾਰਨ, ਇਹਨਾਂ ਨੂੰ ਰੱਖਣਾ ਕਿੱਥੇ ਹੈ? ਰੀਹੈਬਿਲਿਟੇਸ਼ਨ ਸੈਂਟਰ ਹੈ ਨਹੀਂ, ਡੀ ਐਡਿਕਸ਼ਨ ਸੈਂਟਰ ਹੈ ਨਹੀਂ, ਚੱਕ ਕੇ ਜੇਲ੍ਹ 'ਚ ਸੁੱਟ ਦਿੱਤੇ ਡਰੱਗ ਮਾਫੀਆ ਬਣਾ ਕੇ। It's crime. ਜਦੋਂ ਸੰਗਤ ਸਾਨੂੰ ਮੌਕਾ ਦਊਗੀ, ਅਸੀਂ ਸਾਰਾ ਕੁਝ ਦਿਖਾ ਦਿਆਂਗੇ। ਲਿਸਟਾਂ ਇਹਨਾਂ ਦੀ ਫਾਈਲ 'ਚ ਲੱਗੀਆਂ। ਸੰਗਤ ਸਾਨੂੰ ਆਸ਼ੀਰਵਾਦ ਦੇਵੇ, ਮੌਕਾ ਦੇਵੇ, ਅਸੀਂ ਕਰਾਂਗੇ, ਕਰਕੇ ਦਿਖਾਵਾਂਗੇ।
ਤੁਹਾਨੂੰ ਕੀ ਲੱਗਦਾ ਫਿਰ ਕਿਉਂ ਨਹੀਂ ਹੁੰਦੀ ਕਾਰਵਾਈ? ਅਲਟੀਮੇਟਲੀ ਤਾਂ ਆਹੀ ਗੱਲ ਹੈ ਨਾ, ਕਿਉਂ ਨਹੀਂ ਹੁੰਦੀ?
ਮੈਂ ਤਾਂ ਤੁਹਾਨੂੰ ਕਈ ਵਾਰੀ ਦੱਸ ਦਿੱਤਾ ਕਿ ਪੋਲੀਟੀਸ਼ੀਅਨ, ਪੁਲਿਸ ਔਰ ਡਰੱਗ ਮਾਫੀਆ, ਇਹਨਾਂ ਦਾ ਇੱਕ ਗੱਠ ਜੋੜ।
ਤੁਹਾਨੂੰ ਨਹੀਂ ਲੱਗਦਾ ਕਿ ਇਦਾਂ BSP ਤੇ ਵੀ ਸਵਾਲ ਖੜ ਜੂਗਾ ਕਿ ਜਿਨ੍ਹਾਂ ਦੇ ਉੱਤੇ 6-6 ਹਜ਼ਾਰ ਕਰੋੜ ਦੇ ਘਪਲੇ ਦੇ ਇਲਜ਼ਾਮ ਹੈ, ਡਰੱਗ ਕੇਸਸ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗਦੇ ਆ, ਉਹਨਾਂ ਦੀ ਪਾਰਟੀ ਦੇ ਨਾਲ BSP ਦੀ ਸਾਂਝ ਰਹੀ ਹੈ ਇੱਕ ਟਾਈਮ ਤੇ?
ਮੈਨੂੰ ਤਾਂ ਪਤਾ ਨਹੀਂ ਸਾਡੇ ਨਾਲ, ਅਸੀਂ ਤਾਂ ਸਾਡੀ ਲੀਡਰ ਭੈਣ ਮਾਇਆਵਤੀ ਕੋਈ ਐ ਉਂਗਲ ਕਰਕੇ ਦਿਖਾਵੇ। ਤੁਸੀਂ ਦੇਖਿਆ ਪਿੱਛੇ ਸੁਪਰੀਮ ਕੋਰਟ ਨੇ ਇੱਕ ਲਿਸਟ ਜਾਰੀ ਕੀਤੀ ਪੋਲੀਟੀਕਲ ਫੰਡਿੰਗ ਦੀ, SBI ਤੋਂ ਕਰਵਾਈ। ਹਜ਼ਾਰਾਂ ਕਰੋੜ ਰੁਪਇਆ ਦੂਸਰੇ ਰਾਜਨੀਤਿਕ ਦਲਾਂ ਨੇ ਬੜੇ ਪੂੰਜੀਪਤੀਆਂ ਤੋਂ ਲਿਆ। ਈਵਨ ਜਿਨ੍ਹਾਂ ਦੇ ਸ਼ੂਗਰ ਦੀ ਦਵਾਈਆਂ ਦੇ ਸੈਂਪਲ ਫੇਲ ਹੋਏ, ਕੈਂਸਰ ਦੀਆਂ ਦਵਾਈਆਂ ਦੇ ਸੈਂਪਲ ਫੇਲ ਹੋਏ, ਉਹਨਾਂ ਤੋਂ ਫੰਡਿੰਗ ਲਈ। ਬਹੁਜਨ ਸਮਾਜ ਪਾਰਟੀ ਦੇ ਨਾਂ ਤੇ ਇੱਕ ਨਵਾਂ ਪੈਸਾ ਦਿਖਾਓ। ਕਾਂਗਰਸ ਦਾ ਨਾਮ ਆਇਆ, BJP ਦਾ ਆਇਆ, ਤ੍ਰਿਣਮੂਲ ਦਾ ਆਇਆ, ਸਮਾਜਵਾਦੀ ਦਾ ਆਇਆ, ਆਮ ਆਦਮੀ ਦਾ ਆਇਆ, BSP ਦੀ ਫੰਡਿੰਗ ਜ਼ੀਰੋ ਉਹਨਾਂ ਤੋਂ। ਔਰ ਇਦਾਂ ਹੀ ਡਰੱਗ ਮਾਫੀਆ ਦੇ ਇਸ਼ੂ ਤੇ ਹੈ BSP, ਕੋਰੀ ਚਿੱਟੀ ਚਾਦਰ ਵਾ। ਇਸੇ ਕਰਕੇ ਤਾਂ ਅਸੀਂ ਕਹਿ ਰਹੇ ਕਿ ਇਹ ਨੈਟਵਰਕ ਜਿਹੜਾ ਅੱਜ ਤੱਕ ਚਾਰੇ ਦਲ ਨਹੀਂ ਤੋੜ ਸਕੇ, ਇਹ BSP ਤੋੜੂਗੀ, ਸਾਨੂੰ ਮੌਕਾ ਦੇ।
ਅੱਛਾ, ਅੰਤ ਵੱਲ ਵਧਦੇ ਵਧਦੇ ਇੱਕ ਵਾਰੀ ਇਲੈਕਟੋਰਲ ਪ੍ਰੋਸੈਸ ਵੱਲ ਜਾਂਦੇ ਆ, BSP ਦੀ ਇਲੈਕਟੋਰਲ ਪ੍ਰੋਸੈਸ ਵੱਲ ਜਾਂਦੇ ਆ। ਹੁਣ ਇਸ ਵੇਲੇ ਬਹੁਤ ਅੱਛਾ ਇੱਕ ਮੌਕਾ ਆ ਹਰ ਪਾਰਟੀ ਦੇ ਕੋਲ, ਕਿਉਂਕਿ ਲੁਧਿਆਣਾ ਵੈਸਟ ਦੀ ਚੋਣ ਹੈਗੀ ਹੈ, ਜ਼ਿਮਨੀ ਚੋਣ ਹੈ। ਪਰ ਸਵਾਲ ਇਹੀ ਹੈ ਕਿ BSP ਉੱਥੋਂ ਕਿਉਂ ਨਹੀਂ ਲੜਦੀ ਪਈ?
ਬਹੁਜਨ ਸਮਾਜ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਮਾਇਆਵਤੀ ਨੇ ਕਿਹਾ ਕਿ ਤੁਸੀਂ ਸਟੇਟ ਤਿਆਰ ਕਰੋ, ਇੱਕ ਸੀਟ ਤੇ ਟਾਈਮ ਬਰਬਾਦ ਨਾ ਕਰੋ। ਅਸੀਂ ਸਟੇਟ ਨੂੰ ਤਿਆਰ ਕਰਨ ਤੇ ਫੋਕਸ ਕੀਤਾ, BSP ਇਸ ਕਰਕੇ ਉਪ ਚੋਣ ਨਹੀਂ ਲੜ ਰਹੀ।
ਕੀ ਇਹਦਾ ਮਤਲਬ ਇਹ ਸਮਝ ਲਈਏ ਕਿ BSP ਇਸ ਪੋਜੀਸ਼ਨ 'ਚ ਨਹੀਂ ਹੈਗੀ ਕਿ ਅਜੇ ਚੋਣ ਲੜਿਆ ਜਾਵੇ?
ਅਬ ਸਮਝ ਤੁਹਾਡੀ ਆ, BSP ਤਾਂ ਯੂਪੀ 'ਚ ਵੀ ਨਹੀਂ ਲੜ ਰਹੀ ਉਪ ਚੋਣ, BSP ਦੇਸ਼ ਦੇ ਕਿਸੇ ਵੀ ਖਿੱਤੇ 'ਚ ਉਪ ਚੋਣ ਨਹੀਂ ਲੜ ਰਹੀ, ਪੰਜਾਬ 'ਚ ਥੋੜ੍ਹੀ ਇਕੱਲੀ ਹੋ ਰਹੀ ਹੈ।
ਨਹੀਂ, ਫਿਰ ਇਹੀ ਮੈਂ ਕਹਿਣਾ ਚਾਹੁੰਦਾ ਨਾ ਕਿ ਕਿਊਮੂਲੇਟਿਵਲੀ ਇਹ ਮੰਨ ਲਈਏ ਕਿ BSP ਇਸ ਪੋਜੀਸ਼ਨ 'ਚ ਨਹੀਂ ਹੈਗੀ ਕਿ ਅਜੇ ਕੋਈ ਵੀ ਇਦਾਂ ਦੀ ਚੋਣ ਜਿਹੜੀ ਵਿੱਚ ਵਿਚਾਲੇ ਆਉਂਦੀ ਉਹਨੂੰ ਲੜ ਲਈਏ?
BSP ਨੇ ਨਹੀਂ ਨਹੀਂ ਨਹੀਂ, ਦੇਖੋ, ਮੰਨਣਾ ਤੁਸੀਂ, ਮੈਂ ਤੁਹਾਨੂੰ ਕਿਹਾ ਕਿ BSP ਨੇ ਫੈਸਲਾ ਕੀਤਾ ਕਿ ਅਸੀਂ ਸਟੇਟ ਜਿੱਤਣ ਦੀ ਤਿਆਰੀ ਕਰੀਏ।
27 ਦੇ ਵਿੱਚ
ਉਪ ਚੋਣ ਦੀ ਬਹੁਤ ਬੜੀ ਸਾਡੇ ਲਈ ਅਹਿਮੀਅਤ ਨਹੀਂ ਹੈ, ਠੀਕ ਹੈ ਨਾ? ਇਹ ਜਿਹੜਾ ਇਹ ਉਪ ਚੋਣ ਜਿਹੜੀ ਇੱਕ ਤਰ੍ਹਾਂ ਨਾਲ ਮੈਨੇਜਡ ਇਲੈਕਸ਼ਨ ਹੁੰਦੀ ਹੈ, ਇਹ ਫ੍ਰੀ ਐਂਡ ਫੇਅਰ ਕੁਛ ਨਹੀਂ ਹੁੰਦਾ ਇਹਦੇ 'ਚ। ਵੈਸੇ ਤਾਂ ਬਹੁਤ ਬਹੁਤ ਕੁਛ ਇਹਦੇ 'ਚ ਇਨਵੋਲਵ ਹੁੰਦਾ। ਇਸ ਕਰਕੇ ਸਾਡਾ ਧਿਆਨ ਆ, ਫੋਕਸ ਹੈ ਸਟੇਟ 'ਤੇ, ਪੰਜਾਬ ਸੰਭਾਲੋ ਮੁਹਿੰਮ 'ਤੇ, ਇਹਦੇ ਐਕਸਪੈਂਸ਼ਨ 'ਤੇ, ਇਹਦੀ ਸੀਰੀਅਸਨੈਸ 'ਤੇ, ਇਹਦੀ ਸੈਂਸਿਟੀਵਿਟੀ 'ਤੇ। ਅਸੀਂ ਇਹਦੀ ਸੀਰੀਅਸਨੈਸ ਔਰ ਇਹਦੀ ਸੈਂਸਿਟੀਵਿਟੀ ਪੰਜਾਬੀਆਂ ਤੱਕ ਪਹੁੰਚਾ ਰਹੇ ਹਾਂ ਕਿ ਪੰਜਾਬ ਦੇ ਦਰਦਮੰਦੋ, ਪੰਜਾਬ ਦੀ ਉਹ ਕਲਮੋ, ਪੰਜਾਬ ਦੀਆਂ ਆਜ਼ਾਦ ਜ਼ਮੀਰੋ, ਆਓ BSP ਨੂੰ, ਪੰਜਾਬ ਸੰਭਾਲੋ ਮੁਹਿੰਮ ਨੂੰ ਕਾਮਯਾਬ ਕਰੀਏ।
ਕਰੀਮਪੁਰੀ ਸਾਹਿਬ, ਇੱਕ ਸਮੇਂ ਤੇ ਨਾ BSP ਬਹੁਤ ਇੱਕ ਵੱਡਾ ਨਾਮ, ਇੱਕ ਵੱਡੀ ਪਾਰਟੀ ਸੀ ਔਰ ਇਸ ਦੇ ਲੀਡਰ ਵੀ ਖਾਸੇ ਵੱਡੇ ਅਹੁਦਿਆਂ ਤੇ ਰਹਿ ਚੁੱਕੇ ਹੈ। ਮੈਂ ਇਹ ਪੁੱਛਣਾ ਚਾਹੁੰਦਾ ਕਿ ਆਖਿਰਕਾਰ ਇਦਾਂ ਦਾ ਕੀ ਹੋ ਗਿਆ BSP ਦੇ ਵਿੱਚ, ਕੀ ਪੋਜੀਸ਼ਨ ਇਦਾਂ ਦੀ ਆ ਗਈ ਕਿ ਅਲਟੀਮੇਟਲੀ ਹੇਠਾਂ ਜਾਣਾ ਪੈ ਗਿਆ? ਕੀ ਡਾਊਨਫਾਲ ਸਮਝਦੇ ਹੋ ਤੁਸੀਂ? ਤਾਂ ਸਮਝਦੇ ਹੋ, ਤੁਸੀਂ ਤਾਂ ਅੰਡਰਸਟੈਂਡ ਕੀਤਾ ਇਹਨਾਂ ਚੀਜ਼ਾਂ ਨੂੰ, ਤੁਸੀਂ ਤਾਂ ਪਾਰਟੀ ਦੇ ਡਾਊਨਫਾਲਸ ਨੂੰ ਦੇਖਿਆ ਹੈ।
ਅਬ ਮੇਰੇ ਖਿਆਲ ਬੀਤ ਚੁੱਕੇ ਸਮੇਂ ਦੀਆਂ ਗੱਲਾਂ ਕਰਕੇ ਐਵੇਂ ਟਾਈਮ ਵੇਸਟ ਕਰਨ ਵਾਲੀ ਗੱਲ ਹੈ। ਮੈਂ ਇੱਕ ਇਸ ਨੇਚਰ ਦਾ ਆਦਮੀ ਹਾਂ, ਮੈਂ ਕਦੀ ਕਮਜ਼ੋਰੀ ਤੇ ਪਰਦਾ ਨਹੀਂ ਪਾਉਂਦਾ। ਮੈਂ ਇਹ ਕਹਿੰਦਾ ਕਿ ਕੁਛ ਨਾ ਕੁਛ ਕਮੀਆਂ ਰਹੀਆਂ ਹੋਣਗੀਆਂ ਜਿਹਦੇ ਕਰਕੇ ਕੁਛ ਕਮਜ਼ੋਰੀਆਂ ਆਈਆਂ, ਪਰੰਤੂ ਸਾਡੀ ਨੈਸ਼ਨਲ ਪ੍ਰੈਜ਼ੀਡੈਂਟ ਨੇ ਨੈਸ਼ਨਲ ਲੈਵਲ ਤੇ ਆਰਗੇਨਾਈਜੇਸ਼ਨਲ ਸਟਰਕਚਰ ਨੂੰ ਜਿਸ ਤਰੀਕੇ ਨਾਲ ਮਜ਼ਬੂਤ ਕਰਨਾ ਸ਼ੁਰੂ ਕੀਤਾ ਹਰ ਸਟੇਟ 'ਚ, ਔਰ ਬੈਕਵਰਡ ਨੂੰ, ਕਿਸਾਨ ਨੂੰ, ਦਲਿਤ ਨੂੰ। ਦੇਖੋ, ਹੁਣ ਉੱਤਰਾਖੰਡ ਦੇ ਵਿੱਚ ਅਸੀਂ ਸਟੇਟ ਪ੍ਰੈਜ਼ੀਡੈਂਟ ਸੈਣੀ ਨੂੰ ਬਣਾਇਆ, ਹਰਿਆਣੇ ਦੇ ਵਿੱਚ ਇੱਕ ਗੁੱਜਰ ਔਰ ਇੱਕ ਪਰਜਾਪਤੀ ਦੋ ਇੰਚਾਰਜ ਲਗਾਏ, ਪੰਜਾਬ ਦੇ ਵਿੱਚ ਇੱਕ ਪਰਜਾਪਤ ਔਰ ਇੱਕ ਮਹਿਰਾ, ਦੋ ਸਟੇਟ ਇੰਚਾਰਜ ਅਸੀਂ ਬਾਕੀ ਸ਼ਡਿਊਲ ਕਾਸਟ ਤੋਂ ਇਲਾਵਾ ਲਗਾਏ। ਤੋ ਇੱਕ ਕੰਬੀਨੇਸ਼ਨ ਜਿਹੜੀ ਵਿਕਟਿਮ ਸੁਸਾਇਟੀ ਹੈ, ਉਹਨਾਂ ਦੇ ਅੰਦਰ ਯੂਨਿਟੀ, ਕਿਸਾਨ, ਮਜ਼ਦੂਰ, ਦਲਿਤ, ਪਛੜਾ, ਕਾਰੋਬਾਰੀ, ਸ਼ਹਿਰੀ, ਦੁਕਾਨਦਾਰ, ਇਹ ਸਭ ਨੂੰ ਅਸੀਂ ਇਕੱਠੇ ਕਰਕੇ ਅੱਗੇ ਵਧ ਰਹੇ। ਤੋ ਮੈਂ ਇਹ ਮਹਿਸੂਸ ਕਰਦਾ ਕਿ ਪਿਛਲੇ 5-6 ਮਹੀਨੇ 'ਚ ਜਿਹੜੀ ਅਸੀਂ ਵਰਕਿੰਗ ਸ਼ੁਰੂ ਕੀਤੀ ਆ BSP ਦੀ, ਉਹਦੇ ਬੜੇ ਸਾਰਥਕ ਨਤੀਜੇ ਸੰਗਠਨ ਦੇ ਫਰੰਟ ਤੇ ਵੀ ਔਰ ਸੰਗਤ ਦੇ ਫਰੰਟ ਤੇ ਵੀ। ਸੰਗਤ ਦਾ ਜਨ ਸਮਰਥਨ ਇਨ ਜਨਰਲ ਬੜੇ ਪੱਧਰ ਤੇ ਮਿਲ ਰਿਹਾ ਔਰ ਸੰਗਠਨ, ਜਦੋਂ ਸੰਗਤ ਖੜ੍ਹ ਜਾਂਦੀ ਨਾਲ, ਫਿਰ ਸੰਗਠਨ ਤਾਂ ਆਪਣੇ ਆਪ ਤਿਆਰ ਹੋ ਜਾਂਦਾ।
ਮੇਰਾ ਇਹ ਪੁੱਛਣ ਦਾ ਕਾਰਨ ਇਹ ਵੀ ਸੀ ਕਿਉਂਕਿ ਜੇ BSP ਦੀ ਗੱਲ ਕਰੀਏ, ਭਾਰਤ ਵਿੱਚ ਸਭ ਤੋਂ ਜ਼ਿਆਦਾ ਮਾਤਰਾ ਜਿਹੜੀ ਹੈ ਉਹ ਬਹੁਜਨ ਸਮਾਜ ਦੀ ਹੈਗੀ ਲੋਕਾਂ ਦੀ, ਤੇ ਉਹ ਸਾਰੇ ਬਹੁਜਨ ਸਮਾਜ ਦੇ ਲੋਕ ਰਲ ਕੇ ਇੱਕ BSP ਨੂੰ ਨਹੀਂ ਜਿਤਾ ਪਾ ਰਹੇ, ਇਹ ਹੈਰਾਨੀ ਦੀ ਗੱਲ ਨਹੀਂ?
ਇਹ ਦੇਖੋ, ਮਨੀ, ਮੀਡੀਆ, ਮਾਫੀਆ, ਸਾਮ, ਦਾਮ, ਦੰਡ, ਭੇਦ, ਐਵਰੀਥਿੰਗ is going on. ਔਰ ਜਿਹੜੇ ਵਿਕਟਿਮ ਹੈ, 6000 ਟੁਕੜਿਆਂ ਵਿੱਚ ਵੰਡੇ ਹੋਏ ਆ, ਜਾਤੀਆਂ ਜਿਹਨੂੰ ਆਪਾਂ ਕਹਿੰਦੇ ਹਾਂ, ਧਰਮਾਂ 'ਚ ਵੰਡੇ ਹੋਏ ਆ। ਤੋ ਕਾਂਸ਼ੀ ਰਾਮ ਸਾਹਿਬ ਨੇ ਜਾਤ ਤੋੜੋ, ਸਮਾਜ ਜੋੜੋ, ਭਾਈਚਾਰਾ ਬਣਾਓ ਦਾ ਅੰਦੋਲਨ ਦਿੱਤਾ। ਗੁਰੂ ਨਾਨਕ ਨੇ ਵੀ ਇਹ ਅੰਦੋਲਨ ਦਿੱਤਾ। ਗੁਰੂ ਗੋਬਿੰਦ ਨੇ ਦਿੱਤਾ ਕਿ ਹਿੰਦੂ ਤੁਰਕ ਰਾਫਜੀ ਇਮਾਮ ਸਾਫੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਤੋ ਜਿਹੜੀ ਨਫ਼ਰਤ ਵਾਲੀ ਵਿਚਾਰਧਾਰਾ ਆ, ਉਹ ਰਾਜ ਕਰਦੀ ਆ। ਗੁਰੂ ਦੀ ਵਿਚਾਰਧਾਰਾ 1.66 ਛਾਤੀਆਂ 'ਚ ਕੈਦ ਹੋ ਚੁੱਕੀ ਹੈ। ਸੋ ਇਸ ਕਰਕੇ ਚੁਣੌਤੀਆਂ ਹੈਗੀਆਂ, ਵਿਵਸਥਾ ਹੈਗੀ ਆ, ਪਰੰਤੂ ਮੈਨੂੰ ਲੱਗਦਾ ਕਿ ਅਸੀਂ ਜਥੇਬੰਦਕ ਢਾਂਚੇ, ਇੱਕ ਮਜ਼ਬੂਤ ਜਥੇਬੰਦਕ ਢਾਂਚੇ ਦੇ ਬਲ ਤੇ ਇੱਕ clarity of intention and determination ਜਿਹੜੀ ਸਾਡੀ ਇੰਟੈਂਸ਼ਨ 'ਚ ਹੈ, ਅਸੀਂ ਉਹਦੇ ਬਲ ਤੇ ਉਹਨਾਂ ਚੁਣੌਤੀਆਂ ਨੂੰ ਪਾਰ ਕਰ ਪਾਵਾਂਗੇ ਔਰ ਇਹ ਜਿਹੜਾ ਪੰਜਾਬ ਆ, ਇਹਨੂੰ ਇਸ ਅੰਧਕਾਰ ਚੋਂ ਕੱਢ ਕੇ ਇੱਕ ਨਵਾਂ ਨਰੋਆ ਪੰਜਾਬ। ਮੈਂ ਫਿਰ ਪੰਜਾਬੀਆਂ ਨੂੰ ਕਹਿੰਦਾ ਕਿ ਪਰੇਸ਼ਾਨ ਔਰ ਨਿਰਾਸ਼ ਹੋਣ ਦੀ ਲੋੜ ਨਹੀਂ ਸਿਸਟਮ ਤੋਂ। ਇਤਿਹਾਸ ਪੜ੍ਹੋ, ਜਾਪਾਨ ਅਮਰੀਕਾ ਨੇ ਪਰਮਾਣੂ ਬੰਬ ਸੁੱਟ ਕੇ ਬਰਬਾਦ ਕੀਤਾ ਸੀ ਅੰਗਰੇਜ਼ ਦੇ ਜਾਣ ਤੋਂ 2 ਸਾਲ ਪਹਿਲਾਂ ਦੂਸਰੇ ਵਿਸ਼ਵ ਯੁੱਧ 'ਚ। 31 ਲੱਖ ਲੋਕ ਜਾਪਾਨ ਦੇ ਮਾਰ ਦਿੱਤੇ ਗਏ, ਲੱਖਾਂ ਵਿਕਲਾਂਗ ਹੋ ਗਏ ਪਰਮਾਣੂ ਬੰਬ ਦੇ ਅਸਰ ਨਾਲ। ਉਹਦੇ ਬਿਜ਼ਨਸ ਸੈਂਟਰ ਤੋੜ ਦਿੱਤੇ, ਉਹਦੇ ਪੁਲ, ਸਕੂਲ, ਹਸਪਤਾਲ ਤੋੜ ਦਿੱਤੇ। ਲੇਕਿਨ ਹੁਕਮਰਾਨ ਦੀ ਨੀਅਤ ਔਰ ਨੀਤੀ ਦੇ ਵਿੱਚ ਇਮਾਨਦਾਰੀ ਹੋਣ ਕਰਕੇ ਜਾਪਾਨ ਅੱਜ ਵਿਸ਼ਵ ਦੀ ਆਰਥਿਕ ਸ਼ਕਤੀ ਬਣ ਕੇ ਫਿਰ ਖੜ੍ਹਾ ਹੋ ਗਿਆ। ਇਸ ਕਰਕੇ ਪੰਜਾਬੀਆਂ ਨੂੰ ਮੇਰੀ ਬੇਨਤੀ ਹੈ ਕਿ 78 ਸਾਲ ਦੇ ਹਾਕਮਾਂ ਦੀ ਬਰਬਾਦੀ ਤੋਂ ਨਿਰਾਸ਼ ਨਾ ਹੋਵੋ, ਨਿਸ਼ਚੈ ਕਰੋ। ਔਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਜੇ ਹੁਕਮਰਾਨ ਦੀ ਨੀਅਤ ਦੀ ਇਮਾਨਦਾਰੀ ਜਾਪਾਨ ਨੂੰ ਵਿਸ਼ਵ ਦੀ ਆਰਥਿਕ ਸ਼ਕਤੀ ਬਣਾ ਸਕਦਾ, ਜਿਹਨੂੰ ਪਰਮਾਣੂ ਸ਼ਕਤੀ ਨੇ ਤਬਾਹ ਕੀਤਾ ਸੀ, ਤੋ ਕਾਂਗਰਸ, ਅਕਾਲੀ, ਭਾਜਪਾ, ਆਪ ਔਰ ਡਰੱਗ ਮਾਫੀਏ ਦਾ ਬਰਬਾਦ ਕੀਤਾ ਹੋਇਆ ਪੰਜਾਬ ਅਸੀਂ ਭਾਰਤ ਦੀ ਆਰਥਿਕ ਸ਼ਕਤੀ ਬਣਾ ਕੇ ਖੜ੍ਹੇ ਕਰ ਸਕਦੇ ਆ। ਬਸ ਇੱਕ ਵਾਰ ਪੰਜਾਬ ਸੰਭਾਲੋ ਮੁਹਿੰਮ ਨੂੰ ਪੰਜਾਬੀ ਆਪਣਾ ਆਸ਼ੀਰਵਾਦ ਦੇ ਦਿਓ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਫਿਲਹਾਲ BSP ਆਉਂਦਾ ਸਮੇਂ ਵਿੱਚ ਕਿਸ ਤਰ੍ਹਾਂ ਨਜ਼ਰ ਆਉਂਦੀ ਹੈ, ਉਹਦੇ ਉੱਤੇ ਨਜ਼ਰ ਰਹੂਗੀ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।